ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਦੇ ਲਈ ਇਹ ਕੰਜਰਖਾਨੇ ਵੀ ਕਰਨੇ ਪੈਂਦੇ ਨੇ। ਮੈਂ ਤੁਹਾਨੂੰ ਅੱਗੇ ਦਿਖਾ ਰਿਹਾ ਦੋ ਇਦਾਂ ਦੇ ਇਨਸਾਨ ਕਿ ਮਸ਼ਹੂਰ ਹੋਣ ਦੇ ਲਈ ਇਹ ਕਹਿੰਦੇ ਸਾਨੂੰ ਇਹ ਕੁਝ ਕਰਨਾ ਜ਼ਰੂਰੀ ਸੀ, ਤਾਂ ਹੀ ਅਸੀਂ ਮਸ਼ਹੂਰ ਹੋਏ ਹਾਂ, ਇਹ ਤੋਂ ਬਿਨਾਂ ਅਸੀਂ ਸੋਸ਼ਲ ਮੀਡੀਆ ਤੇ ਮਸ਼ਹੂਰ ਨਹੀਂ ਹੋ ਸਕਦੇ ਸੀਗੇ। ਇਹਦੇ 'ਚ ਪਹਿਲਾ ਫੋਟੋ ਵੇਖ ਲਵੋ ਤੁਸੀਂ, ਇਹ ਇਨਸਾਨ ਕੋਕ ਦੀਆਂ ਬੋਤਲਾਂ ਦੋ ਦੋ ਲੀਟਰ ਦੀਆਂ ਆਪਦੇ ਉੱਤੇ ਡੋਲ੍ਹ ਲੈਂਦਾ, ਆਪਦੇ ਕੱਪੜੇ ਪਾੜ ਲੈਂਦਾ, ਮੰਜੇ ਤੋੜ ਦਿੰਦਾ, ਪਤਾ ਨਹੀਂ ਕੀ ਕੁਝ ਕਰਦਾ ਹੈ ਵੀਡੀਓ ਨੂੰ ਚਲਾਉਣ ਦੇ ਲਈ। ਜੇ ਭਰਾਵਾ ਤੇਰੇ ਕੋਲੇ ਇੰਨੇ ਪੈਸੇ ਹੈਗੇ ਨੇ, ਆ ਜਿਹੜੀ ਤੂੰ ਕੋਕ ਦੀਆਂ ਬੋਤਲਾਂ ਆਪਦੇ ਉੱਤੇ ਡੋਲਦਾ, ਕੱਪੜੇ ਪਾੜਦਾ, ਮੰਜੇ ਤੋੜਦਾ, ਕਿਸੇ ਨੂੰ ਦਾਨ ਦੇ ਦੇ, ਅਗਲਾ ਦੁਆਵਾਂ ਦਊ। ਕਿੰਨੀਆਂ ਕੋਕ ਦੀਆਂ ਬੋਤਲਾਂ ਇਹ ਬੰਦਾ ਲਿਆ ਲਿਆ ਕੇ ਖਰਾਬ ਕਰਦਾ ਹੈ ਕਿ ਕਿਸੇ ਨੂੰ ਦਾਨ ਚ ਦੇ ਦੇ, ਪਿਆਦਾ ਕਰ ਕਿਸੇ ਨੂੰ, ਅਗਲਾ ਦੁਆਵਾਂ ਤਾਂ ਦਊ। ਔਰ ਦੂਜਾ ਬੰਦਾ ਇਹ ਵੀ ਤੁਸੀਂ ਵੇਖ ਸਕਦੇ ਹੋ, ਸਾਰੇ ਜਾਣਦੇ ਹੀ ਨੇ। ਇਹਨਾਂ ਦੀ ਗੱਲ ਹੈ, ਇੰਟਰਵਿਊ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਭਾਈ ਮੈਂ ਪਹਿਲਾਂ ਭੰਗੜਾ ਬਹੁਤ ਪਾਇਆ ਤਾਂ ਲੋਕਾਂ ਨੇ ਮੈਨੂੰ ਪਸੰਦ ਨਹੀਂ ਕੀਤਾ। ਭੰਗੜੇ ਦੇ ਸਟੈਪ ਕੀਤੇ, ਲੋਕਾਂ ਨੇ ਪਸੰਦ ਨਹੀਂ ਕੀਤਾ। ਇੱਕ ਵਾਰ ਕਿਸੇ ਦਿਨ ਹੱਸ ਕੇ ਵੈਸੇ ਹੀ ਠੁਮਕੇ ਵਾਲੀ ਵੀਡੀਓ ਪਾਤੀ ਤਾਂ ਉਹ ਰਾਤੋਂ ਰਾਤ ਵਾਇਰਲ ਹੋ ਗਈ, ਤਾਂ ਉਸ ਦਿਨ ਤੋਂ ਭਾਈ ਸਾਹਿਬ ਇਹ ਵੀ ਠੁਮਕੇ ਦੇ ਵਿੱਚ ਮਸ਼ਹੂਰ ਹੋ ਗਏ। ਕੋਈ ਪਰਵਾਹ ਨਹੀਂ ਘਰੇ ਕੀ ਕਹਿਣਗੇ, ਬੱਚੇ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ। ਚਲੋ ਇਹ ਕਹਿੰਦਾ ਆਪਦੀ ਆਪਦੀ ਥਿਉਰੀ ਹੁੰਦੀ ਆ, ਆਪਦੀ ਆਪਦੀ ਹਰ ਇੱਕ ਬੰਦੇ ਦੀ ਸੋਚ ਹੁੰਦੀ ਆ। ਪਰ ਇਹ ਕਹਿੰਦਾ ਮੈਨੂੰ ਲੋਕ ਹੁਣ ਠੁਮਕੇ ਨਾਲ ਹੀ ਮੇਰੀ ਜਾਣ ਪਛਾਣ ਬਣੀ ਆ, ਠੁਮਕੇ ਨਾਲ ਹੀ ਮੇਰੇ ਫੋਲੋਅਰ ਵਧੇ ਨੇ। ਤਾਂ ਇਹ ਜ਼ਮਾਨਾ ਹੈ, ਇਤਿਹਾਸ ਨਹੀਂ ਕਿਸੇ ਨੂੰ ਪਤਾ ਪਿੱਛੇ ਦਾ ਕੀ ਹੈ, ਆਪਦਾ ਇਤਿਹਾਸ ਕੀ ਹੈ ਉਹ ਨਹੀਂ ਕੁਝ ਪਤਾ। ਪਰ ਐਂ ਸੋਸ਼ਲ ਮੀਡੀਆ ਤੇ ਆਪਦੇ ਫੋਲੋ ਵਧਾਉਣ ਦੇ ਲਈ ਠੁਮਕੇ ਵੀ ਜ਼ਰੂਰੀ ਨੇ, ਬੋਤਲਾਂ ਤੋੜਨੀਆਂ, ਕੱਪੜੇ ਪਾੜਨੇ, ਮੰਜੇ ਤੋੜਨੇ, ਇਹ ਜਿਹਾ ਅੱਜ ਕੱਲ੍ਹ ਜ਼ਮਾਨਾ ਚੱਲ ਪਿਆ। ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਦੇ ਲਈ ਹਰ ਇੱਕ ਇਨਸਾਨ ਪਤਾ ਨਹੀਂ ਕਿਸ ਹੱਦ ਤੱਕ ਗਿਰਨ ਦੀ ਕੋਸ਼ਿਸ਼ ਕਰਦਾ, ਕੋਸ਼ਿਸ਼ ਕੀ ਕਰਦਾ, ਕਰ ਹੀ ਦਿੰਦਾ ਉਹ ਕੰਮ ਕਿ ਮੈਂ ਜਲਦੀ ਮਸ਼ਹੂਰ ਹੋਵਾਂ, ਬਦਨਾਮੀ ਦਾ ਕੋਈ ਚੱਕਰ ਨਹੀਂ।